Aone Punjabi ਨਿਡਰ, ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਲਈ ਚੱਲਦੇ ਹਾਂ ਸੰਗਰੂਰ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਲੇਕਿਨ ਪਿੰਡਾਂ ਦੇ ਕਿੰਨੇ ਕੁ ਵਿਕਾਸ ਹੁੰਦੇ ਨੇ, ਇਹ ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਪਿੰਡ ਨਾਗਰਾ ਦੀ ਇੱਕ ਉਹ ਰਿਪੋਰਟ ਜਿਸ ਦੇ ਵਿੱਚ ਲੋਕ ਮਜਬੂਰ ਨੇ ਨਰਕ ਭਰੀ ਜ਼ਿੰਦਗੀ ਜਿਉਣ ਵਾਸਤੇ। ਏਵਨ ਪੰਜਾਬੀ ਚੈਨਲ ਜਦੋਂ ਪਿੰਡ ਨਾਗਰਾ ਵਿੱਚ ਪਹੁੰਚਿਆ ਤੇ ਉਸਨੇ, ਸਾਡੇ ਰਿਪੋਰਟਰ ਨੇ ਜੋ ਉੱਥੇ ਦਾ ਹਾਲ ਵੇਖਿਆ, ਵਾਕਿਆ ਹੀ ਲੱਗ ਰਿਹਾ ਕਿ ਦੁਨੀਆ ਚੰਦ ਤੇ ਪਹੁੰਚ ਗਈ, ਪਰ ਅੱਜ ਵੀ ਲੋਕ ਨਰਕ ਭਰੀ ਜ਼ਿੰਦਗੀ ਭੋਗਣ ਵਾਸਤੇ ਮਜਬੂਰ ਨੇ। ਕੀ ਹੈ ਰਿਪੋਰਟ, ਪੂਰੀ ਜਾਣਕਾਰੀ ਦੇਣ ਵਾਸਤੇ ਜਗਤਾਰ ਬਾਬਾ ਜੀ ਮੇਰੇ ਨਾਲ ਜੁੜ ਚੁੱਕੇ ਨੇ, ਉਹਨਾਂ ਤੋਂ ਲੈਂਦੇ ਅਪਡੇਟ। ਬਾਬਾ ਜੀ, ਇਸ ਖਬਰ ਨੂੰ ਲੈ ਕੇ ਕੀ ਜਾਣਕਾਰੀ ਹੈ ਤੁਹਾਡੇ ਕੋਲ?
ਹਾਂਜੀ ਸੋਮ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਦੋ ਅਕਤੂਬਰ ਨੂੰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਸਵੱਛ ਅਭਿਆਨ ਚਲਾਇਆ ਸੀ ਜਿਹਦੇ ਵਿੱਚ ਪੂਰੇ ਭਾਰਤ ਦੇ ਵਿੱਚ ਕਿਹਾ ਗਿਆ ਸੀ ਵੀ ਜੋ ਸਫਾਈ ਦਾ ਅਭਿਆਨ ਹੈਗਾ ਸ਼ੁਰੂ ਕੀਤਾ ਜਾਵੇ, ਤੇ ਲਗਾਤਾਰ ਉਹ ਵੱਖ-ਵੱਖ ਸ਼ਹਿਰਾਂ ਦੇ ਪਿੰਡਾਂ ਦੇ ਵਿੱਚ ਚੱਲ ਵੀ ਰਿਹਾ ਹੈ।
ਜੀ,
ਪਰ ਜੇਕਰ ਗੱਲ ਜ਼ਿਲ੍ਹਾ ਸੰਗਰੂਰ ਦੀ ਕਰੀਏ ਤਾਂ ਸੰਗਰੂਰ ਦੇ ਵਿੱਚ ਪ੍ਰਧਾਨ ਮੰਤਰੀ ਦੀ ਜਿਹੜੀ ਸਵੱਛਤਾ ਅਭਿਆਨ ਹੈਗੀ, ਇਹਨੂੰ ਨਜ਼ਰ ਲੱਗੀ ਪਈ ਹੈਗੀ। ਹਰ ਥਾਂ 'ਤੇ ਜਿਹੜਾ ਗੰਦਗੀ ਦਾ ਸਾਮਰਾਜ ਫੈਲਿਆ ਹੋਇਆ ਹੈਗਾ। ਅਸੀਂ ਅੱਜ ਪਿੰਡ ਨਾਗਰਾ ਦੇ ਵਿੱਚ ਗਏ, ਉੱਥੇ ਸੀਵਰੇਜ ਦਾ ਪਾਣੀ ਹੈਗਾ ਜਿਹੜਾ ਦੋ ਸਾਲਾਂ ਤੋਂ ਓਵਰਫਲੋ ਹੋ ਕੇ ਇੱਕ ਮੇਨ ਰਸਤਾ ਹੈਗਾ ਜੋ ਸਕੂਲ ਨੂੰ ਵੀ ਜਾਂਦਾ ਹੈਗਾ, ਗੁਰਦੁਆਰੇ ਮੰਦਰਾਂ ਨੂੰ ਵੀ ਜਾਂਦਾ ਹੈ, ਉਹ ਇੰਨਾ ਕੁ ਹੋਇਆ ਪਿਆ ਹੈਗਾ ਖਰਾਬ ਵੀ ਉੱਥੋਂ ਲੰਘਣਾ ਵੀ ਮੁਸ਼ਕਲ ਹੋ ਰਿਹਾ। ਹੁਣ ਤਾਂ ਲੋਕਾਂ ਦੇ ਵਿੱਚ ਜਿਹੜਾ ਇਹ ਪਾਣੀ ਹੈਗਾ ਘਰਾਂ ਦੇ ਵਿੱਚ ਵੀ ਵੜਨਾ ਸ਼ੁਰੂ ਹੋ ਗਿਆ। ਜੇਕਰ ਲੋਕਾਂ ਮੁਤਾਬਕ ਹੁਣ ਤਾਂ ਉਹਨਾਂ ਨੂੰ ਜਿਹੜੇ ਡੇਂਗੂ ਤੋਂ ਵੀ ਖਤਰਨਾਕ ਬਿਮਾਰੀਆਂ ਨੇ, ਡੇਂਗੂ ਤੋਂ ਇਲਾਵਾ ਜੋ ਹੋਰ ਵੀ ਬਿਮਾਰੀਆਂ ਨੇ, ਉਹਨਾਂ ਦਾ ਵੀ ਡਰ ਹੈਗਾ ਜਿਹੜਾ ਲਗਾਤਾਰ ਸਤਾ ਰਿਹਾ। ਜੀ ਸੋਮ ਜੀ।
ਬਾਬਾ ਜੀ, ਕੀ ਇਹ ਪਿੰਡ ਰਾਜਨੀਤੀ ਦਾ ਸ਼ਿਕਾਰ ਹੋਣ ਕਰਕੇ ਪ੍ਰੋਬਲਮ ਇੱਥੇ ਆ ਰਹੀ ਹੈ ਜਾਂ ਕੋਈ ਹੋਰ ਸਮੱਸਿਆ ਲੱਗ ਰਹੀ ਹੈ?
ਜੀ ਜੀ ਜਦੋਂ ਪੰਚਾਇਤੀ ਚੋਣਾਂ ਸੀ, ਪੰਚਾਇਤੀ ਚੋਣਾਂ ਦੇ ਵਿੱਚ ਇੱਥੋਂ ਚਾਰ ਪੰਜ ਜਿਹੜੇ ਸਰਪੰਚੀ ਦੇ ਉਮੀਦਵਾਰ ਸੀ, ਉਹ ਪਹਿਲਾਂ ਥੋੜ੍ਹੇ ਥੋੜ੍ਹੇ ਸਫਾਈ ਕਰਵਾ ਦਿੰਦੇ ਸੀ। ਇਹ ਲੋਕਾਂ ਨੂੰ ਕਹਿ ਵੀ ਦਿੰਦੇ ਸੀ ਵੀ ਮੈਨੂੰ ਸਰਪੰਚ ਬਣਾਓ ਤਾਂ ਮੈਂ ਜਿਹੜਾ ਇਹ ਨਰਕ ਹੈਗਾ ਚੁੱਕ ਦੇਵਾਂਗਾ। ਪਰ ਹੁਣ ਸਰਪੰਚ ਦੀ ਚੋਣ ਹੋ ਚੁੱਕੀ ਹੈਗੀ, ਸਰਪੰਚ ਵੀ ਚੁਣੇ ਗਏ ਨੇ ਮੈਡਮ ਪਰਮਜੀਤ ਕੌਰ ਜੀ, ਤੇ ਹੁਣ ਜਿਹੜਾ ਉਹਨਾਂ ਦਾ ਮਸਲਾ ਹੈਗਾ ਜਿਉਂ ਦਾ ਤਿਉਂ ਹੈ।
ਮਤਲਬ ਪਿੰਡ ਦੇ ਲੋਕਾਂ ਨਾਲ ਕੋਈ ਗੱਲਬਾਤ ਕੀਤੀ ਤੁਸੀਂ?
ਜੀ ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ, ਲੋਕਾਂ ਨੇ ਤਾਂ ਇੱਕ ਦੱਸਿਆ ਵੀ ਜਿਹੜੇ ਸਾਡੇ ਬੱਚੇ ਨੇ ਉਹ ਵੀ ਗਿਰ ਜਾਂਦੇ ਨੇ, ਬਸਤੇ ਨੇ ਖਰਾਬ ਹੋ ਜਾਂਦੇ ਨੇ, ਵਰਦੀਆਂ ਖਰਾਬ ਹੋ ਜਾਂਦੇ ਨੇ, ਜਿਹੜੇ ਕੋਈ ਬਜ਼ੁਰਗ ਨੇ ਤੇ ਬਾਹਰੋਂ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਆਉਂਦੇ ਨੇ ਕੋਈ ਮੋਟਰਸਾਈਕਲ ਤੇ, ਰੋਜ਼ਾਨਾ ਇੱਕ ਦੋ ਹਾਦਸੇ ਇਹੋ ਜਿਹੇ ਹੁੰਦੇ ਰਹਿੰਦੇ ਨੇ ਵੀ ਜੋ ਕਿ ਲੋਕ ਪਾਣੀ ਦੇ ਵਿੱਚ ਗਿਰ ਜਾਂਦੇ ਨੇ। ਠੰਡ ਦਾ ਮੌਸਮ ਹੋਣ ਕਾਰਨ ਉਹ ਨੇੜੇ ਵਾਲੇ ਘਰ ਵਾਲੇ ਉਹਨਾਂ ਨੂੰ ਚੁੱਕਦੇ ਨੇ।
ਔਰ ਦੋਸਤੋ
ਇਸ ਤੋਂ ਇਲਾਵਾ ਅਸੀਂ ਸਰਪੰਚ ਜੋ ਨਵੇਂ ਚੁਣੇ ਗਏ ਨੇ ਮੈਡਮ ਪਰਮਜੀਤ ਕੌਰ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਜਦੋਂ ਉਹਨਾਂ ਨੇ ਸਿਰਫ ਇਹੀ ਕਿਹਾ ਵੀ ਸਾਡੀ ਜਿਹੜੀ ਪੰਚਾਇਤ ਹੈਗੀ ਹਜੇ ਨਵੀਂ ਚੁਣੀ ਗਈ ਹੈਗੀ, ਜਿਹੜਾ ਖਾਤਾ ਹੈਗਾ ਜ਼ੀਰੋ ਬੈਲੈਂਸ ਹੈਗਾ ਫਿਲਹਾਲ, ਵੀ ਅਸੀਂ ਆਪਣੇ ਜਿਹੜੇ ਉੱਚ ਅਧਿਕਾਰੀ ਨੇ ਤੇ ਸਾਡੇ ਸੀਨੀਅਰ ਲੀਡਰ ਨੇ ਉਹਨਾਂ ਦੇ ਇਹ ਮਾਮਲਾ ਧਿਆਨ 'ਚ ਲਿਆ ਕੇ ਜਲਦੀ ਹੈਗਾ ਜਿਹੜਾ ਮਸਲਾ ਹੱਲ ਕੀਤਾ ਜਾਵੇਗਾ। ਜੀ ਸੋਮ ਜੀ।
ਔਰ ਪਿੰਡ ਦੇ ਲੋਕਾਂ ਦੇ ਨਾਲ ਬਾਬਾ ਜੀ ਨੇ ਗੱਲਬਾਤ ਕੀਤੀ ਹੈ, ਸਰਪੰਚ ਮੈਡਮ ਨਾਲ ਵੀ ਗੱਲਬਾਤ ਕੀਤੀ ਹੈ, ਸੁਣੋ ਤੁਸੀਂ।
ਹਾਂਜੀ, ਕੀ ਨਾਮ ਹੈ ਜੀ?
ਸਿੰਦਰਪਾਲ ਆ ਜੀ।
ਕਿਹੜਾ ਪਿੰਡ ਹੈ?
ਨਾਗਰਾ ਜੀ।
ਤੁਸੀਂ ਕੀ ਚਾਹੁੰਦੇ ਹੋ, ਜਿਹੜਾ ਇਹ ਕਦੋਂ ਕਦੋਂ ਖਰਾਬ ਹੈ ਕੀ ਤੁਸੀਂ?
ਜੀ ਇਹ ਦੋ ਸਾਲਾਂ ਤੋਂ ਖਰਾਬ ਆ ਸੀਵਰ ਸਾਡਾ।
ਅੱਛਾ ਜੀ।
ਜੀ ਇਹ ਚੌਥੀ ਵਾਰ ਸਾਡੀ ਬਾਰ ਦੇ ਵਿੱਚ ਨਰਕ ਹੋ ਗਿਆ। ਇਹ ਦੋ ਗੱਲ ਤਾਂ ਪਹਿਲਾਂ ਜਿਹੜੇ ਵੋਟਾਂ 'ਚ ਖੜਾ ਹੋਣ ਦੇ ਪ- ਕਾਰਨ ਸਰਪੰਚ ਆ ਕੇ ਸਾਨੂੰ ਸਾਡਾ ਰਸਤਾ ਸਾਫ਼ ਕਰਾ ਦਿੰਦੇ ਸੀਗੇ ਵੀ ਸਾਨੂੰ ਵੋਟਾਂ ਪਾਇਓ, ਅਸੀਂ ਤੁਹਾਡਾ ਰਸਤਾ ਸਾਫ਼ ਕਰਾਵਾਂਗੇ। ਉਹ ਦੋ ਸਰਪੰਚ ਹਾਰ ਗਏ, ਲੇਡੀ ਜਿੱਤ ਗਈ। ਹੁਣ ਉਹ ਲੇਡੀ ਸਾਡੇ ਨਾ ਦਰਵਾਜ਼ੇ ਮੂਹਰੇ ਆਉਂਦੀ ਆ ਅਤੇ ਨਾ ਸਾਡਾ ਸੜਕ ਸਾਫ਼ ਕਰਾਉਂਦੀ ਆ ਅਤੇ ਬੱਚਿਆਂ ਦਾ ਸਾਡਿਆਂ ਦਾ ਬੁਰਾ ਹਾਲ। ਦੋ ਦੋ ਹਜ਼ਾਰ ਦੇ, ਚਾਰ ਚਾਰ ਹਜ਼ਾਰ ਦੇ ਬੈਗ ਨੇ, ਗਾਈਡਾਂ ਨੇ ਸਾਡੀਆਂ। ਉਹ ਬੱਚੇ ਸਾਡੇ ਪਰੇਸ਼ਾਨ ਬਹੁਤ ਜ਼ਿਆਦਾ ਹੁੰਦੇ ਨੇ ਕਿਉਂਕਿ ਸਕੂਲ ਜਾਂਦੇ ਨੇ, ਛੋਟੇ ਨੇ, ਬੈਗ ਡੇਗ ਆਉਂਦੇ ਨੇ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ। ਸਾਨੂੰ ਜਿੰਨੀ ਵੀ ਕਹਿ ਦਿਉ ਓਨੀ ਪਰੇਸ਼ਾਨੀ ਬਹੁਤ ਜ਼ਿਆਦਾ ਆਉਂਦੀ ਆ ਵੀ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ ਵੀ ਸਾਡੇ ਟਰਾਲੀ ਟਰੈਕਟਰ ਨੇ ਵੀ ਅਸੀਂ ਇਹ ਭਰਤ ਪਾ ਲਈਏ ਜਾਂ ਅਸੀਂ ਕਿਸੇ ਪਾਸੇ ਰਸਤਾ ਹੋਰ ਕਰ ਦਈਏ। ਸਾਡੇ ਕੋਲ ਕੁਛ ਪੈਸੇ ਨਹੀਂ, ਸਾਡੇ ਆਪਦੇ ਬੱਚਿਆਂ ਦਾ ਖਰਚਾ ਮਸਾਂ ਹੀ ਚੱਲਦਾ ਗਾ। ਵੀ ਅਸੀਂ ਬਹੁਤ ਦੁਖੀ ਕਰ ਰੱਖਿਆ ਵੀ ਇੱਧਰੋਂ ਪਾਣੀ ਸੀਵਰਾਂ ਦਾ, ਲੈਟਰਿੰਗਾਂ ਦਾ, ਬਾਥਰੂਮਾਂ ਦਾ, ਗੋਹਾ ਘੋਲ ਘੋਲ ਕੇ ਸਾਡੇ ਸੀਵਰ ਭੜੋਲੀਆਂ ਬੰਦ ਕਰਤੀਆਂ।
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਹ ਮੰਗ ਕਰਦੇ ਹਾਂ, ਸਾਡੀ ਇਹ ਪ੍ਰਾਰਥਨਾ ਗੀ ਵੀ ਜੋ ਸਾਡਾ ਸਾਡਾ ਸੜਕ ਸਾਫ਼ ਹੋਣੀ ਚਾਹੀਦੀ ਆ, ਸਾਡੇ ਬੱਚਿਆਂ ਨੂੰ ਦਿੱਕਤ ਨਾ ਆਉਣੀ ਹੋ ਆਉਣ ਆਉਣੀ ਚਾਹੀਦੀ ਨਹੀਂ ਹੈਗੀ।
ਉੱਪਰ ਨੂੰ ਰੱਖ ਮਾਈਕ ਮਾੜਾ ਜਿਹਾ।
ਸਾਡੇ ਬੱਚੇ ਸਾਫ਼ ਸੁਥਰੇ ਜਿਵੇਂ ਸਕੂਲ ਅਸੀਂ ਤਿਆਰ ਕਰਕੇ ਭੇਜਦੇ ਹਾਂ ਅਤੇ ਉਵੇਂ ਜਿਵੇਂ ਵਾਪਸ ਸਾਡੇ ਘਰੇ ਆਉਣੇ ਚਾਹੀਦੇ ਨੇਗੇ।
ਹਾਂਜੀ, ਕੀ ਨਾਮ ਹੈ ਜੀ?
ਨਾਮ ਮੇਰਾ ਕਾਕਾ ਜੀ, ਨਾਗਰਾ ਜੀ।
ਕਿਹੜਾ ਪਿੰਡ? ਕੀ ਮਸਲਾ ਹੈਗਾ ਜਿਹੜਾ ਇਹ ਉਰੇ?
ਇਹ ਮਸਲਾ ਤਾਂ ਇਹ ਹੈ ਜੀ, ਜਿਹੜੀ ਵੀ ਮਤਲਬ ਕਿ ਕੋਈ ਵੀ ਵੋਟਾਂ ਵਾਲਾ ਆਉਂਦਾ ਸੀਗਾ ਪਹਿਲਾਂ, ਵੋਟਾਂ ਤੋਂ ਪਹਿਲਾਂ ਸਾਨੂੰ ਕਹਿੰਦੇ ਵੀ ਇਹ ਪਾਣੀ ਦਾ ਤੁਹਾਡੇ ਦਾ ਅਸੀਂ ਮਸਲਾ ਹੱਲ ਕਰਾਂਗੇ, ਠੀਕ ਆ। ਅੱਜ ਸਾਡੇ ਘਰ ਤੱਕ ਉਹ ਆ ਕੇ ਨਹੀਂ ਦੇਖ ਸਕਦੇ ਵੀ ਇਹ ਇਹਨਾਂ ਦੇ ਬਾਰਾਂ ਮੂਹਰੇ ਕੀ ਹੋ ਰਿਹਾ। ਇਹ ਮੇਨ ਰੋਡ ਆ ਹੈਂ। ਦੂਜਾ ਨੰਬਰ ਕਹਿ ਦਿੰਦੇ ਨੇ ਐਂ ਵਗ ਗਿਆ ਜੀ, ਵਗ ਜੂ, ਉੱਧਰ ਵਗ ਜੂ ਪਾਣੀ, ਇੱਧਰ ਵਗ ਜੂਗਾ, ਠੀਕ ਆ। ਇਹ ਥੋੜ੍ਹਾ ਪਾਣੀ ਚੱਲਦਾ ਗਾ ਸਾਡੇ, ਜੇ ਮਤਲਬ ਕਿ ਪਾਣੀ ਨਾਲੀਆਂ ਦਾ ਪਾਣੀ ਸਾਡਾ ਆ ਰਿਹਾ ਇੱਥੇ, ਤਾਂ ਸਾਨੂੰ ਜੋ ਵੀ ਮਰਜ਼ੀ ਜੁਰਮਾਨਾ ਲਾ ਸਕਦੇ ਨੇ, ਅਸੀਂ ਰੋਡ 'ਤੇ ਪਾਣੀ ਨਹੀਂ ਚਲਾ ਸਕਦੇ, ਠੀਕ ਆ। ਅੱਛਾ, ਦੂਜਾ ਨੰਬਰ ਬੰਦਿਆਂ ਨੂੰ ਜਿਹਦਾ ਪਾਣੀ ਆ ਰਿਹਾ ਕਿ ਉਹਨਾਂ ਨੂੰ ਅਸੀਂ ਆਖਿਆ ਵੀ ਤੁਸੀਂ ਸਾਡੇ ਨਾਲ ਲੱਗੋ, ਅਸੀਂ ਤੁਹਾਡਾ ਪਾਣੀ ਨਾਲ ਕਰਾਈਏ, ਮਸਲਾ ਹੱਲ ਕਰਾਈਏ, ਹੈਂ। ਉਹ ਕੋਈ ਇੱਕ ਦਿਨ ਵੀ ਨਹੀਂ ਆ ਕੇ ਕਹਿੰਦੇ ਕਿ ਵੀ ਅਸੀਂ ਤੁਹਾਡੇ ਨਾਲ ਲੱਗਦੇ ਹਾਂ।
ਮੇਨ ਰੋਡ ਹੈਗਾ ਇਹ, ਬਾਬੇ ਸਿੱਧੂ ਨੂੰ ਜਾਂਦੇ ਨੇ, ਦੁਨੀਆ ਜਾਂਦੀ ਹੈਗੀ, ਤੜਕੇ ਤਿੰਨ ਵਜੇ ਦੁਨੀਆ ਚੱਲਣ ਲੱਗ ਜਾਂਦੀ ਆ। ਕੁੜੀਆਂ ਕਤਰੀਆਂ ਅੱਡਾ ਹੈਗਾ ਉਰੇ, ਹਰ ਇੱਕ ਬੰਦਾ ਆ ਕੇ ਇੱਥੇ ਡਿੱਗਦਾ, ਹੈ ਬਸ ਜੀ।
ਹਰੇਕ ਦੇ ਕੱਪੜੇ ਭਿੱਜਦੇ ਨੇ।
ਇਹ ਸਕੂਲ ਦਾ ਵੀ ਰਸਤਾ ਹੈਗਾ,
ਹਾਂਜੀ ਹਾਂ, ਮੇਨ ਰਸਤਾ ਇਹ ਸਕੂਲ ਦਾ, ਨਾਗਰੀ ਤੋਂ ਵੀ ਬੱਚੇ ਪੜ੍ਹਦੇ ਨੇ, ਸਾਡੇ ਪਿੰਡੋਂ ਵੀ ਬੱਚੇ ਪੜ੍ਹਦੇ ਨੇ। ਇੱਥੇ ਕਈ ਵਾਰੀ ਤਾਂ ਡਿੱਗੇ ਨੇ। ਕੱਲ੍ਹ ਇੱਕ ਬੰਦਾ ਗੁੱਜਰਾਂ ਦਾ ਆਇਆ, ਉਹ ਸਵੇਰੇ ਸਵੇਰੀ ਉਹ ਸਾਰਾ ਇੱਥੇ ਭਿੱਜ ਕੇ ਗਿਆ ਵਿਚਾਰਾ।
ਇਹਦੇ ਨਾਲ ਕੋਈ ਬਿਮਾਰੀਆਂ?
ਬਿਮਾਰੀ ਵੀ ਚੱਲ ਸਕਦੀ ਹੈ ਜੀ, ਬਿਮਾਰੀ ਵੀ ਚੱਲ ਸਕਦੀ ਹੈ। ਵਿੱਚੇ ਚੱਲ ਰਿਹਾ ਹੈਗਾ ਪ੍ਰੋਗਰਾਮ ਜਿਹੜਾ ਇਹਦਾ, ਸਾਰੀ ਬਿਮਾਰੀ ਵੀ ਫੈਲ ਸਕਦੀ ਆ। ਪਹਿਲਾਂ ਵੀ ਸਾਡੇ ਅੰਦਰ ਸੱਪ ਵੜਦੇ ਰਹੇ ਨੇ ਇਹਦੇ ਕਾਰਨ।
ਕਾਹਦਾ ਕਾਹਦਾ ਪਾਣੀ ਹੈ ਇਹ?
ਇਹ ਮਕਾਨਾਂ ਦੀ ਪਾਣੀ ਆ ਜੀ, ਮਕਾਨਾਂ ਦਾ ਪਾਣੀ ਹੈ ਇਹ ਜੀ। ਇਹ ਐਂ ਤਾਂ ਹੈ ਨਹੀਂਗਾ ਵੀ ਵੀ ਐਂ ਚੱਲ ਰਿਹਾ ਹੈਗਾ, ਕਿਸੇ ਦਾ ਪਾਣੀ ਮੇਰੇ ਬਾਰ 'ਚ, ਮੇਰਾ ਪਾਣੀ ਕਿਸੇ ਦੇ ਬਾਰ 'ਚ ਜਾਵੇ, ਐਂ ਥੋੜ੍ਹਾ ਹੁੰਦੀ ਹੈ ਗੱਲ ਇਹ। ਜੇ ਇਹ ਬੰਦ ਹੋ ਗਿਆ, ਜੇ ਰਾਹ ਗਾ, ਇਹ ਖਾਲ ਹੈਗਾ, ਜੇ ਖਾਲ ਨੂੰ ਪਾਸ ਮਾਰਾਂਗੇ ਨਹੀਂ ਤਾਂ ਉਹ ਟੁੱਟੂਗੀ ਗੱਲ।
ਇਹ ਸੀਵਰੇਜ ਦਾ ਪਾਣੀ ਇਹ ਲੀਕ ਕਾਹਤੋਂ ਹੋਏਗਾ? ਇਹ ਕਾਹਦੇ ਕਾਰਨ?
ਲੀਕ ਉਹ ਟੋਬਾ ਭਰ ਰਿਹਾ ਜੀ ਉੱਥੇ। ਜੇ ਮਤਲਬ ਕਿ ਪੰਚਾਇਤ ਜੇ ਉੱਥੇ ਮੋਟਰ ਧਰਾਊਗੀ ਤਾਂ ਇਹ ਪਾਣੀ ਆਊਗਾ ਨਹੀਂ, ਲਿਕੜੂਗਾ ਨਹੀਂ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਮੰਗ ਇਹੀ ਕਰਦੇ ਜੀ, ਸਾਡਾ ਇਹ ਸੁੱਕਾ ਹੋਣਾ ਚਾਹੀਦਾ। ਹਾਂ ਠੀਕ ਆ ਜੀ।
ਹਾਂਜੀ, ਕੀ ਨਾਮ ਹੈ ਜੀ?
ਬਿੱਕਰ ਸਿੰਘ ਹੈ ਜੀ।
ਬਿੱਕਰ ਸਿੰਘ, ਉਰੇ ਇਕੱਠ ਹੋਏਗਾ ਕਾਹਦੇ ਕਾਰਨ ਹੋਏਗਾ?
ਇਹ ਪਾਣੀ ਦੇ ਕਾਰਨ ਇਕੱਠ ਹੋਇਆ ਜੀ। ਇਹ ਕਿਹੜਾ ਸੀਵਰੇਜ ਦਾ ਪਾਣੀ ਹੈ ਜੀ, ਘਰਾਂ ਦਾ ਪਾਣੀ ਹੈ, ਲੈਟਰਿੰਗਾਂ ਦਾ ਅਤੇ ਹੋਰ ਬਾਕੀ ਪਾਣੀ, ਇਹ ਸਾਰਾ ਸਾਡੇ ਇੱਧਰ ਆਉਂਦਾ। ਇਹ ਗੰਦ ਮੰਦ ਇਹ ਬੰਦ ਹੋ ਰਹੇ ਨੇ ਜੀ। ਇਹ ਰਸਤਾ ਸਾਨੂੰ ਸਾਫ਼ ਹੋਣਾ ਚਾਹੀਦਾ। ਇਹ ਬਾਬੇ ਸਿੱਧੂ ਨੂੰ ਰਸਤਾ ਜਾਂਦਾ, ਸਕੂਲ ਨੂੰ ਵੀ ਜਾਂਦਾ ਜੀ। ਸਾਡੇ ਬੱਚੇ ਵਿੱਚ ਡਿੱਗਦੇ ਨੇ ਡਿੱਗਦੇ ਨੇ ਕਦੋਂ ਕੱਪੜੇ ਕੁੱਪੜੇ ਖਰਾਬ ਹੋਏ ਨੇ। ਰਸਤਾ ਕਦੋਂ ਤੜਕੇ ਗੁਰੂ ਘਰ ਨੂੰ ਬੰਦੇ ਜਾਂਦੇ ਨੇ, ਉਦੋਂ ਬਹੁਤ ਪਰੇਸ਼ਾਨੀ ਹੁੰਦੀ ਹੈ। ਅਸੀਂ ਤਾਂ ਇਹੀ ਕਹਿੰਦੇ ਵੀ ਇਹ ਸਾਨੂੰ ਰਸਤਾ ਸਾਫ਼ ਹੋਣਾ ਚਾਹੀਦਾ, ਉੱਚੀ ਚੱਕਣੀ ਚਾਹੀਦੀ ਸੜਕ ਇਹ ਪਰਤ ਪਾ ਕੇ ਵੀ।
ਕਿੰਨੇ ਕੁ ਘਰ ਨੇ ਜਿਹੜੇ ਉਰੇ ਰਹਿੰਦੇ ਨੇ?
ਘੱਟ ਤੋਂ ਘੱਟ ਇਹ ਘਰ ਨੇ ਜੀ ਦੋ ਤਿੰਨ ਸੌ ਘਰ ਆ ਜੀ ਸਾਡਾ। ਦੋ ਤੋਂ ਦੋ ਤਿੰਨ ਸੌ ਘਰ ਨੂੰ ਬਹੁਤ ਪਰੇਸ਼ਾਨੀ ਹੈ। ਤਾਂ ਸਾ- ਸਭ ਨੂੰ ਪਰੇਸ਼ਾਨੀ ਰਸਤਾ ਆ ਜੀ, ਕਿਉਂ ਬਾਬੇ ਸਿੱਧੂ ਨੂੰ ਜਾਂਦਾ, ਗੁਰੂ ਘਰ ਨੂੰ, ਸਕੂਲ ਨੂੰ ਰਸਤਾ ਜਾਂਦਾ ਹੁਣ, ਪਰ ਸਾਨੂੰ ਤਾਂ ਬਹੁਤ ਜ਼ਿਆਦਾ ਦੋ ਤਿੰਨ ਸੌ ਘਰ ਨੂੰ ਤਾਂ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਆ। ਬਾਕੀ ਨਾਗਰੀ ਦੇ ਸਾਡੇ ਲਵੇ ਪਿੰਡਾਂ ਆਂਢੀ ਗੁਆਂਢੀ ਨੇ ਜੀ, ਸਾਰਿਆਂ ਨੂੰ ਰਸਤਾ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਵੀ ਸਾਡੇ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਉਹ ਸੜਕ ਉੱਚੀ ਚੱਕੀ ਜਾਵੇ।
ਕਿੰਨੇ ਚਿਰ ਤੋਂ ਇਹ ਪ੍ਰੋਬਲਮ ਹੈ?
ਇਹ ਦੋ ਸਾਲ ਤੋਂ ਹੋ ਰਹੀ ਹੈ ਜੀ। ਵੀ ਇਹ ਸੜਕ ਉੱਚੀ ਚੱਕਣੀ ਚਾਹੀਦੀ ਹੈ, ਉੱਚੀ ਚੱਕ ਕੇ ਪੱਟਾ ਪੈ ਕੇ ਤੇ ਸਾਫ਼ ਰਸਤਾ ਹੋਣਾ ਚਾਹੀਦਾ ਜੀ। ਸਾਡੀ ਇਹੀ ਮੰਗ ਹੈ ਜੀ ਬਸ। ਅਸੀਂ ਪ- ਸਰਪੰਚਾਂ ਕੋਲੇ ਗਏ ਤੇ ਪਹਿਲਾਂ ਸਾਡੇ ਕੋਲੇ ਸਰਪੰਚਾਂ ਉੱਠੇ ਤੇ ਜੀ, ਉਹ ਕਹਿੰਦਾ ਕਰੇ ਮੈਂ ਕਰਾ ਦੂੰ, ਮੈਨੂੰ ਵੋਟਾਂ ਪਾਓ। ਉਹ ਕਹਿੰਦਾ ਕਰੇ ਮੈਂ ਪਾ ਕਰਾ ਦੂੰ, ਮੈਨੂੰ ਪਾਓ। ਹੁਣ ਵੋਟਾਂ ਜਨਾਨੀ ਜਿੱਤ ਗਈ ਜੀ। ਹੁਣ ਅਸੀਂ ਉਹਦੇ ਕੋਲੇ ਗਏ ਵੀ ਭਾਈ ਸਾਡੇ ਸੜਕ ਸਾਫ਼, ਰਸਤਾ ਸਾਫ਼ ਕਰਾ ਦੇ, ਉਹਨੇ ਕੋਈ ਗੂਗਲ ਨਹੀਂ ਕਰਿਆ ਜੀ ਗੱਲ ਦਾ। ਹੁਣ ਅਸੀਂ ਹਾਰ ਕੇ ਇਹੀ ਸਾਡੀ ਤਾਂ ਇਹੀ ਮੰਗ ਆ ਜੀ ਵੀ ਸਾਡਾ ਰਸਤਾ ਸਾਫ਼ ਹੋਣਾ ਚਾਹੀਦਾ ਹੈ। ਸਾਡਾ ਦੋ ਤਿੰਨ ਸੌ ਘਰ ਆ, ਬਹੁਤ ਪ- ਪਰੇਸ਼ਾਨ ਹੋ ਰਿਹਾ ਤੇ ਸੜਕ ਦੇ ਉੱਪਰ, ਅਤੇ ਬਾਕੀ ਹੈ ਤਾਂ ਸਾਰਾ ਪਿੰਡ ਨੂੰ, ਆਲੇ ਦੁਆਲੇ ਪਿੰਡਾਂ ਨੂੰ ਵੀ ਬਿਮਾਰੀਆਂ ਦਾ।
ਕੋਈ ਬਿਮਾਰੀਆਂ ਦਾ ਵੀ? ਹਾਂਜੀ, ਕੀ ਨਾਮ ਹੈ ਜੀ?
ਪਰਮਜੀਤ ਕੌਰ, ਸਰਪੰਚ, ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ।
ਹਾਂਜੀ, ਇੱਕ ਤੁਹਾਡੇ ਨਾਲ ਫਿਰਨੀ ਦਾ ਬਹੁਤ ਬੁਰਾ ਹਾਲ ਹੈਗਾ ਅਤੇ ਲੋਕ ਵੀ ਅੱਜ ਇਕੱਠੇ ਹੋ ਕੇ ਉਹਨਾਂ ਨੇ ਕਿਹਾ ਵੀ ਜਿਹੜਾ ਇਹ ਸਾਡੇ ਬਿਮਾਰੀਆਂ ਫੈਲਣ ਦਾ ਵੀ ਡਰ ਹੈਗਾ ਹੈਗਾ।
ਹਾਂਜੀ। ਹਾਂਜੀ, ਉਹ ਨਾ ਹਲੇ ਅਸੀਂ ਸਹੁੰ ਚੁੱਕੀ ਨੂੰ ਥੋੜ੍ਹਾ ਟਾਈਮ ਹੋਇਆ, ਸਾਡੇ ਕੋਲ ਪੰਚਾਇਤੀ ਬੈਲੈਂਸ ਵੀ ਨਹੀਂ ਹੈਗਾ, ਜ਼ੀਰੋ ਹੈ, ਅਤੇ ਅਸੀਂ ਸੀਨੀਅਰ ਆਪਦੇ ਕਿਸੇ ਲੀਡਰ ਨੂੰ ਕਹਿ ਕੇ ਗ੍ਰਾਂਟ ਪਵਾਵਾਂਗੇ। ਇਹ ਮਸਲਾ ਫਿਰ ਅਸੀਂ ਸਾਰਾ ਸੀਵਰੇਜ ਦਾ ਹੱਲ ਕਰਾਂਗੇ।
ਕੀ ਕਾਰਨ ਹੈ ਇਹ ਜਿਹੜਾ ਇਹ ਓਵਰਫਲੋ ਹੁੰਦਾ?
ਇਹ ਲੋਕ ਵੀ ਨੇ ਨਾ ਜਿਹੜੇ ਉਹ ਲਿਫਾਫੇ ਵਗੈਰਾ, ਜਿਹੜੇ ਮੱਝਾਂ ਰੱਖੀਆਂ ਨੇ, ਟੋਕਾ ਇਹੋ ਜਿਹਾ ਕੁਛ, ਸਫਾਈ ਨਹੀਂ ਰੱਖਦੇ, ਉਹ ਸੀਵਰੇਜ ਦੇ ਵਿੱਚ ਫਸ ਜਾਂਦਾ ਅਤੇ ਉਸ ਕਾਰਨ ਪਰੇਸ਼ਾਨੀ ਹੈ, ਵਿੱਚ ਭਰਿਆ ਪਿਆ, ਉਸ ਕਰਕੇ ਪਾਣੀ ਰੁਕਦਾ।
ਅਤੇ ਇਹਦੇ ਵਿੱਚ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ ਹੈਗਾ।
ਇਹ ਹਾਂਜੀ ਹਾਂ, ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ, ਸਫਾਈ ਜ਼ਰੂਰੀ ਹੈ। ਜ਼ਰੂ ਆਪਦੇ ਆਪਦੇ ਘਰੇ ਸਾਰੇ ਜਿਹੜਾ ਪਾਣੀ ਕੱਢਦੇ ਨੇ, ਲਿਫਾਫੇ ਵਗੈਰਾ, ਟੋਕਾ, ਮੱਝਾਂ ਰੱਖੀਆਂ ਨੇ, ਉਹਨਾਂ ਨੂੰ ਵੀ ਨਹੀਂ ਇਹ ਤੇਰਨਾ ਚਾਹੀਦਾ ਅਤੇ ਸਫਾਈ ਰੱਖਣੀ ਜ਼ਰੂਰੀ ਆ।
ਜੇਕਰ ਆਪੋ ਆਪਦੇ ਘਰਾਂ ਮੂਹਰੇ ਸਫਾਈ ਹੋ ਜੇ ਵੀ ਲੱਗਦਾ ਨਹੀਂ ਵੀ ਇਹ ਪ੍ਰੋਬਲਮ ਨਹੀਂ?
ਹਾਂਜੀ, ਇਹ ਪ੍ਰੋਬਲਮ ਠੀਕ ਹੋ ਸਕਦੀ ਹੈ ਜੇ ਸਾਰੇ ਲੋਕ ਆਪੋ ਆਪਦੇ ਘਰਾਂ ਦੇ ਵਿੱਚ ਨਾ ਸਫਾਈ ਰੱਖਣ ਅਤੇ ਇਹ ਗੰਦ ਮੰਦ ਵਿੱਚ ਨਾ ਪੈਣ ਦੇਣ, ਅਤੇ ਜ਼ਰੂਰ ਇਹ ਪਾਣੀ ਲੰਘ ਸਕਦਾ।
ਅਤੇ ਇਹ ਕਿੰਨਾ ਕੁ ਛੇਤੀ ਜਿਹੜਾ ਹੋ ਜਾਏਗਾ ਮਸਲੇ ਦਾ ਹੱਲ?
ਹਾਂਜੀ, ਜਦੋਂ ਵੀ ਸਾਨੂੰ ਸਾਡੇ ਸੀਨੀਅਰ ਲੀਡਰ ਗ੍ਰਾਂਟ ਪਾਉਂਦੇ ਨੇ ਅਤੇ ਪਹਿਲੇ ਆਧਾਰ 'ਤੇ ਅਸੀਂ ਇਹ ਕੰਮ ਕਰਕੇ ਦੇਵਾਂਗੇ।
ਸੋ ਇਹ ਹੈ ਹੁਣ ਤੱਕ ਦੀ ਅਪਡੇਟ। ਬਾਕੀ ਅਪਡੇਟ ਜਿਵੇਂ ਆਉਣਗੀਆਂ, ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ Aone Punjabi Tv ਦੇ ਨਾਲ।